ਕੰਪਿਊਟਰ ਤੋਂ। ਕੰਪਿਊਟਰ ਤੋਂ ਕਰਾਇਆ ਜੀ ਡਾਕਟਰ।
ਕੰਪਿਊਟਰਾਂ ਤੋਂ ਆਪਰੇਸ਼ਨ ਕਰਾਤਾ, ਬਾਈ ਦੀ ਅੱਖ ਦੇ ਵਿੱਚ ਕਣਚ ਛੱਡਤਾ। ਆਹ ਮਿਲਿਆ ਹੈ ਬਾਈ ਜਿਹਦੀ ਅੱਖ ਦਾ ਆਪਰੇਸ਼ਨ ਕਰਿਆ ਸੀ ਕਿਸੇ ਡਾਕਟਰ ਨੇ, ਡਾਕਟਰ ਨੇ ਛੱਡਤਾ ਵਿੱਚ। ਸਤਿ ਸ੍ਰੀ ਅਕਾਲ ਦੋਸਤੋ, ਆਪਣੇ ਸਾਹਮਣੇ ਗੋਗੀ ਸਿੰਘ ਖੜ੍ਹਾ ਹੈ ਬਾਈ, ਜਿਹਦੀ ਅੱਖ 'ਚ ਆਪਰੇਸ਼ਨ ਹੋਇਆ ਸੀ, ਅੱਖ ਦੇ ਵਿੱਚ ਕਣਚ ਅੱਜ ਵੀ ਅੱਖ ਦੇ ਵਿੱਚ ਹੀ ਹੈ, ਰੜਕਦਾ ਹੈ। ਪਰ ਇਹ ਬਾਈ ਅੱਖ ਦੇ ਵਿੱਚ ਕਣਚ ਲਈ ਫਿਰਦਾ ਹੈ। ਪਹਿਲਾਂ ਤਾਂ ਕਣਚ ਦਿਖਾਉਣੇ ਆ ਤੁਹਾਨੂੰ ਜਿਹੜਾ ਅੱਖ 'ਚ ਪਿਆ ਹੋਇਆ। ਬਾਈ, ਦੀਂਦਾ ਕਣਚ? ਆ ਚਿੱਟਾ ਜਿਹਾ ਕੀ ਹੈ?
ਕੰਚ ਹੈ ਜੀ ਇਹ।
ਅੱਛਾ, ਕਣਚ ਹੈ ਇਹ?
ਹਾਂਜੀ, ਕੰਚ ਹੈ ਜੀ, ਬਾਹਰ ਨਿਕਲੀ ਜਾਂਦਾ ਜੀ ਆ।
ਬਾਹਰ ਨਿਕਲੀ ਜਾਂਦਾ ਹੈ। ਇਹ ਕਿੰਨਾ ਕੁ ਹੈ?
ਇਹ ਇੱਥੇ ਸਾਰੀ ਨਾੜ 'ਚ ਹੈ ਜੀ ਇਹ।
ਅੱਛਾ।
ਹਾਂ, ਕਚਰਾ ਕਚਰਾ ਨਾੜ 'ਚ ਹੈ ਇਹ ਜੀ।
ਕਿੰਨਾ ਟਾਈਮ ਹੋ ਗਿਆ ਕਣਚ ਨੂੰ?
ਇਹਨੂੰ ਹੋ ਗਿਆ ਜੀ ਮੈਨੂੰ ਲਗਭਗ ਕਰਾਏ ਨੂੰ ਸਾਲ ਤੋਂ ਥੋੜ੍ਹਾ ਬਹੁਤਾ ਹੋ ਗਿਆ ਜੀ।
ਸਾਲ ਵਾਂਗੂ ਹੋ ਗਿਆ, ਐਂ ਲਈ ਫਿਰਦਾ ਹੈ?
ਐਂ ਲਈ ਫਿਰਦਾ ਜੀ।
ਦਰਦ ਕਿੰਨਾ ਕੁ ਹੁੰਦਾ ਹੈ?
ਦਰਦ ਹੁਣ ਪੂਰਾ ਹੁੰਦਾ ਜੀ, ਹੁਣ ਕਦੇ ਵੀ ਤਾਂ ਚੱਕਰ ਚੁੱਕਰ ਵੀ ਆ ਜਾਂਦੇ ਨੇ ਜੀ। ਹੁਣ ਰਾਤ ਨੂੰ ਪੈਣਾ ਤਕਲੀਫ ਬਹੁਤ ਹੁੰਦੀ ਹੈ।
ਅੱਛਾ, ਰਾਤ ਨੂੰ ਫਿਰ ਨੀਂਦ ਆ ਜਾਂਦੀ ਹੈ?
ਰਾਤ ਨੂੰ ਨੀਂਦ ਘੱਟ ਹੀ ਆਉਂਦੀ ਹੈ ਜੀ, ਕਿ ਗੋਲੀ ਗੋਲੀ ਲੈ ਕੇ ਪੈ ਜਾਂਦੇ ਜੀ।
ਆਹ ਦੇਖ ਸਕਦੇ ਹੋ ਵੀ ਬਾਈ ਦੇ ਕੰਨ 'ਚ ਦਰਦ, ਆਹ ਦੇਖੋ ਬਈ, ਗਰੀਬ ਬੰਦਾ ਹੈ, ਆਪਰੇਸ਼ਨ ਤੇ ਫੇਰ ਖਰਚਾ ਹੋਊਗਾ। ਦੇਖ ਕਣਚ ਦੇਖ ਲਓ ਪਹਿਲਾਂ ਤਾਂ, ਟੁਕੜਾ ਕਣਚ ਦਾ ਹੀ ਫਸਿਆ ਪਿਆ ਹੈ। ਹਾਲਾਤ ਦੇਖ ਲਓ ਬਾਈ ਦੇ। ਸਤਿ ਸ੍ਰੀ ਅਕਾਲ ਦੋਸਤੋ, ਇਸ ਵਕਤ ਮਾਨਸਾ ਸ਼ਹਿਰ ਦੇ ਵਿੱਚ ਖੜ੍ਹੇ ਆਂਗੇ, ਬਾਬਾ ਬੂਝਾ ਸਿੰਘ ਕਾਮਰੇਡੀ ਭਵਨ, ਬਾਬਾ ਬੂਝਾ ਸਿੰਘ ਨਕਸਲਾਈਟ ਦਫ਼ਤਰ ਦੇ ਵਿੱਚ ਖੜ੍ਹੇ ਆਂਗੇ। ਇੱਥੇ ਇੱਕ ਬਾਈ ਸਾਨੂੰ ਸਾਡਾ ਪਾਰਟੀ ਦੇ ਆਗੂ ਬਲਵਿੰਦਰ ਸਿੰਘ ਕੰਗਰਾਣਾ, ਇਹਨਾਂ ਨੇ ਸਾਨੂੰ ਬਾਈ ਮਿਲਿਆਇਆ ਗੁਰੀ। ਆਹ ਮਿਲਿਆ ਹੈ ਬਾਈ ਜਿਹਦੀ ਅੱਖ ਦਾ ਆਪਰੇਸ਼ਨ ਕਰਿਆ ਸੀ ਕਿਸੇ ਡਾਕਟਰ ਨੇ, ਡਾਕਟਰ ਨੇ ਛੱਡਤਾ ਵਿੱਚ।
ਡਾਕਟਰਾਂ ਨੇ ਤਾਂ ਕੰਪਿਊਟਰ ਤੋਂ ਕਰਾਇਆ ਜੀ ਡਾਕਟਰ।
ਕੰਪਿਊਟਰਾਂ ਤੋਂ ਆਪਰੇਸ਼ਨ ਕਰਾਤਾ, ਬਾਈ ਦੀ ਅੱਖ ਦੇ ਵਿੱਚ ਕਣਚ ਛੱਡਤਾ। ਕੰਪਿਊਟਰਾਂ ਤੋਂ ਆਪਰੇਸ਼ਨ ਕਰਵਾਇਆ ਸੀਗਾ ਡਾਕਟਰ ਨੇ, ਆਪ ਨਹੀਂ ਕਰਿਆ, ਕੰਪਿਊਟਰਾਂ ਤੋਂ ਕਰਾਤਾ ਵੀ ਯਾਰ ਗਰੀਬ ਬੰਦਾ ਛੱਡੋ, ਆਪੇ ਕਰ ਦੇਣਗੇ, ਨਾਲੇ ਸਿੱਖ ਲੈਣਗੇ। ਸਿਵਲ ਹਸਪਤਾਲ ਮਾਨਸਾ ਚ, ਸਿਵਲ ਹਸਪਤਾਲ ਚ ਹੋਇਆ ਜੀ। ਗੱਲਬਾਤ ਵੀ ਕਰਾਂਗੇ ਬਲਵਿੰਦਰ ਸਿੰਘ ਜੀ ਨਾਲ। ਹਾਂਜੀ, ਆਪਣਾ ਬਲਵਿੰਦਰ ਸਿੰਘ ਜੀ, ਕਿਵੇਂ ਹੋਈ ਸੀ ਗੱਲ ਇਹ?
ਇਹਦਾ ਵੀਰ ਦਾ ਇਹ ਗੋਗੀ ਆ, ਸਾਡੇ ਅੱਜ ਦਫ਼ਤਰ ਦੇ ਵਿੱਚ ਆਇਆ ਹੈਗਾ।
ਠੀਕ ਹੈ।
ਬਾਬਾ ਬੂਝਾ ਸਿੰਘ ਭਵਨ ਦੇ ਵਿੱਚ ਇਹਦੇ ਮਤਲਬ ਕਿ ਐਕਸੀਡੈਂਟ ਹੋ ਗਿਆ ਸੀ। ਐਕਸੀਡੈਂਟ ਦੌਰਾਨ ਇਹਨੂੰ ਸਿਵਲ ਹਸਪਤਾਲ ਮਾਨਸਾ ਦੇ ਵਿੱਚ ਦਾਖਲ ਕਰਾਇਆ ਗਿਆ, ਤਾਂ ਉੱਥੇ ਡਾਕਟਰਾਂ ਨੇ ਮਤਲਬ ਕਿ ਬੜੀ ਅਣਗਹਿਲੀ ਵਰਤੀ ਆ, ਤਾਂ ਇਹਦੀ ਮਤਲਬ ਕਿ ਅੱਖ ਦੇ ਵਿੱਚ ਕੰਚ ਉਹ ਮਜਬੂਰੀ ਸਿਉਂ ਦਿੱਤਾ। ਤਾਂ ਇਹ ਵੀਰ ਬੜਾ ਮਤਲਬ ਕਿ ਅੱਜ ਕੱਲ੍ਹ ਪਰੇਸ਼ਾਨ ਆ, ਤਾਂ ਸਾਡੇ ਕੋਲੇ ਆਇਆ। ਤਾਂ ਅਸੀਂ ਮਤਲਬ ਇਸ ਤਰ੍ਹਾਂ ਦੇ ਮਾਮਲੇ ਪਹਿਲਾਂ ਵੀ ਬਹੁਤ ਸਾਰੇ ਵੇਖਦੇ ਆਂਗੇ। ਸਰਕਾਰੀ ਹਸਪਤਾਲਾਂ ਦੇ ਵਿੱਚ ਲੋਕ ਜਾਂਦੇ ਨੇ ਵੀ ਸਾਡਾ ਫਾਇਦਾ ਹੋਊਗਾ, ਗਰੀਬ ਲੋਕ ਹੀ ਜਾਂਦੇ ਨੇ ਅਸਲ ਦੇ ਵਿੱਚ ਸਰਕਾਰੀ ਹਸਪਤਾਲਾਂ ਦੇ।
ਇਹ ਫਿਰ ਤੁਹਾਡੇ ਲਈ ਵੀ ਨਹੀਂ ਆਇਆ ਜਦੋਂ ਇਹਦੀ ਅੱਖ 'ਚ ਆਪਰੇਸ਼ਨ ਰਹਿ ਗਿਆ ਕਣਚ?
ਇਹ ਨਹੀਂ, ਇਹਨੂੰ ਪਤਾ ਹੀ ਹੋਣ ਲੱਗਣ ਲੱਗਿਆ ਜਦੋਂ ਅੱਖ ਦੇ ਵਿੱਚੋਂ ਆਪਰੇਸ਼ਨ, ਮਤਲਬ ਕਿ ਕੰਚ ਹੈ ਜਿਹੜਾ ਉਹ ਬਾਹਰ ਦਿਸਣ ਲੱਗ ਗਿਆ। ਪਹਿਲਾਂ ਤਾਂ ਇਹਨੂੰ ਪਤਾ ਹੀ ਨਹੀਂ ਸੀ ਥੋੜ੍ਹੀ।
ਅੱਛਾ, ਅੱਛਾ।
ਜਿਹੜੀ ਥੋੜ੍ਹੀ ਮੋਟੀ ਰੜਕ ਇਹਦੇ ਅੱਖ ਦੇ ਵਿੱਚ ਪੈਂਦੀ ਰਹੀ, ਥੋੜ੍ਹਾ ਮੋਟਾ ਦਰਦ ਹੁੰਦਾ ਰਿਹਾ, ਇਹਨੇ ਆਖਿਆ ਵੀ ਹੋ ਸਕਿਆ ਵੀ ਚੱਲ ਵੈਸੇ ਹੀ ਹੁੰਦੀ ਹੈ।
ਵੀ ਵੈਸੇ ਹੀ ਹੁੰਦਾ ਹੈ।
ਹਾਂ, ਜਦੋਂ ਇਹ ਕੰਚ ਮਤਲਬ ਕਿ ਬਾਹਰ ਆ ਗਿਆ ਤਾਂ ਇਹ ਸਾਡੇ ਕੋਲੇ ਆਇਆ। ਤਾਂ ਹੁਣ ਪਹਿਲਾਂ ਵੀ ਮਤਲਬ ਕਿ ਸਿਵਲ ਹਸਪਤਾਲ ਮਾਨਸਾ ਦੇ ਵਿੱਚ ਇਦਾਂ ਦੇ ਬਹੁਤ ਸਾਰੇ ਕੇਸ ਹੋਏ।
ਇਹ ਇਕੱਲੇ ਆਪਣਾ ਪਤਾ ਕੀ ਹੈ ਜੀ, ਪਹਿਲਾਂ ਸੰਗਰੂਰ ਵੀ ਹੋਇਆ, ਇਹ ਬਹੁਤ ਜਗ੍ਹਾ ਹੋਏ ਨੇ ਆਪਰੇਸ਼ਨ ਸਰਕਾਰੀ ਹਸਪਤਾਲ। ਬੱਚੇਦਾਨੀ 'ਚ ਕੱਪੜਾ ਛੱਡਤਾ ਸੀਗਾ, ਗੜਦਿਆਣੀ ਦੀ ਔਰਤ ਸੀਗੀ, ਯਾਨੀ ਕਿ ਗੈਨੀ ਵਿਭਾਗ ਦੀ ਜਿਹੜੀ ਪੰਜਾਬ ਅਵਾਰਡ ਡਾਕਟਰਨੀ, ਉਹਦੇ ਵੱਲੋਂ ਬੱਚੇਦਾਨੀ 'ਚ ਕੱਪੜਾ ਛੱਡਤਾ ਤੇ ਉਹਦੀ ਮੌਤ ਵੀ ਹੋ ਗਈ ਡਾਕਟਰ ਗੜਦਿਆਣੀ ਪਿੰਡ ਦੀ ਔਰਤ ਦੀ। ਤੇ ਇਸੇ ਤਰ੍ਹਾਂ ਮਾਨਸਾ ਦੇ ਵਿੱਚ ਇਹਦੇ ਦੇਖ ਸਕਦੇ ਹੋ, ਮਾਨਸਾ 'ਚ ਵੀ ਹੋਇਆ ਪਹਿਲਾਂ ਕੁਛ।
ਪਹਿਲਾਂ ਮਾਨਸਾ ਦੇ ਵਿੱਚ ਇੱਕ ਔਰਤ ਨਾ ਜੀ ਆਪਣੀ ਆਪਰੇਸ਼ਨ ਕਰਾਉਣ ਆਈ ਸੀਗੀ। ਉਹ ਡਾਕਟਰ ਨੇ ਮਤਲਬ ਕਿ ਉਹਦੀ ਨਾੜ ਕੱਟ ਦਿੱਤੀ ਸੀਗੀ, ਨਾੜ ਕੱਟ। ਉਹ ਏਮਜ ਤੋਂ ਵਿੱਚੋਂ ਸਾਰਾ ਘਰ-ਬਾਰ ਵੇਚ ਕੇ ਇਲਾਜ ਕਰਾ ਕੇ ਲਿਆਏ ਨੇ। ਜਨਤਕ ਜਥੇਬੰਦੀਆਂ ਨੇ ਅਸੀਂ ਬਹੁਤ ਸਾਰੇ ਧਰਨੇ ਲਾਏ। ਸਿਵਲ ਪ੍ਰਸ਼ਾਸਨ ਮਤਲਬ ਕਿ ਮੁੱਕਰ ਹੀ ਗਿਆ ਵੀ ਅਸੀਂ ਤਾਂ ਇਹਦਾ ਇਲਾਜ ਨਹੀਂ ਕਰਾਉਂਦੇ, ਸਾਡੀ ਕੋਈ ਜ਼ਿੰਮੇਵਾਰੀ ਤੇ ਸਾਰਾ ਕੁਝ ਹੈਗਾ ਸੀਗਾ ਜੀ, ਦਾਖਲ ਹੋਈ ਸੀ ਉਹ।
ਪਰਚੇ ਨਹੀਂ ਸੀ ਕੋਈ। ਕਿੰਨੇ ਟਾਈਮ ਦੀ ਗੱਲ ਹੈ ਇਹ?
ਪੂਰੀ ਜਾਣਕਾਰੀ ਤਾਂ ਪ੍ਰਧਾਨ ਜੀ ਨੂੰ ਹੈ।
ਹਾਂ, ਕੀ ਗੱਲਬਾਤ ਸੀ ਜੀ ਉਹ?
ਇਹ 2-3 ਮਹੀਨੇ ਪਹਿਲਾਂ ਦੀ ਗੱਲ ਆ। ਇੱਥੋਂ ਮਤਲਬ ਕਿ ਰਮਦਿੱਤੇ ਵਾਲਾ ਚੌਂਕ, ਜਦੋਂ ਸਿੱਧੂ ਮੂਸੇ ਵਾਲੇ ਦੇ ਪਿੰਡ ਨੂੰ ਜਿਹੜੀ ਸੜਕ ਜਾਂਦੀ ਹੈ ਇੱਥੋਂ ਮਾਨਸਾ ਤੋਂ ਸਰਸਾ ਰੋਡ ਤੋਂ, ਉੱਥੇ ਇੱਕ ਚੌਂਕ ਪੈਂਦਾ। ਉੱਥੋਂ ਇੱਕ ਗਰੀਬ ਔਰਤ ਬੀਬੀ ਵਿਚਾਰੀ ਇੱਥੇ ਪਿੱਤੇ ਦੀ ਪਥਰੀ ਦਾ ਆਪਰੇਸ਼ਨ ਕਰਾਉਣ ਵਾਸਤੇ ਆਈ।
ਪਿੱਤੇ ਦੀ ਪਥਰੀ ਕਢਾਉਣ।
ਹਾਂ, ਤੇ ਸਰਕਾਰੀ ਹਸਪਤਾਲ ਦੇ ਵਿੱਚ, ਸਿਵਲ ਹਸਪਤਾਲ ਮਾਨਸਾ ਦੇ ਵਿੱਚ।
ਸਰਕਾਰੀ ਹਸਪਤਾਲ 'ਚ ਗਈ ਸੀ?
ਉੱਥੋਂ ਦਾ ਇੱਕ ਸਰਜਨ ਡਾਕਟਰ ਹੈ ਪ੍ਰਵੀਨ ਕੁਮਾਰ, ਉਹਨੇ ਮਤਲਬ ਕਿ ਪਿੱਤੇ ਦੀ ਪਥਰੀ ਦਾ ਆਪਰੇਸ਼ਨ ਕਰਨ ਦੇ ਨਾਲ ਨਾਲ ਇੱਕ ਉਹਦੀ ਜਿਹੜੀ ਫੂਡ ਪਾਈਪ ਹੁੰਦੀ ਹੈ ਉਹ ਕੱਟ ਦਿੱਤੀ ਸੀ, ਉਹਦੇ ਤੇ ਕੱਟ ਲਾ ਦਿੱਤਾ ਸੀ।
ਅੱਛਾ।
ਤਾਂ ਵਿੱਚ ਹੀ ਰਫਾ ਦਫਾ ਕਰਨਾ ਚਾਹੁੰਦਾ ਸੀ ਉਹ। ਫਿਰ ਅਸੀਂ ਧਰਨੇ ਧੁਰਨੇ ਵੀ ਕੀਤੇ ਉੱਥੇ ਲਾਏ, ਤਾਂ ਥੋੜਾ ਮੋਟਾ ਗੱਲ ਰਿਸਕੀ, ਪਰ ਉਸ ਸਮੇਂ ਦਾ ਜਿਹੜਾ ਮਤਲਬ ਕਿ ਐਸਐਮਓ ਸੀ, ਜ਼ਿਲ੍ਹੇ ਦਾ ਪ੍ਰਸ਼ਾਸਨ ਸੀ, ਉਹ ਡਾਕਟਰ ਨੂੰ ਸ਼ਰੇਆਮ ਬਚਾ ਗਿਆ। ਅਸੀਂ ਤਾਂ ਮਤਲਬ ਕਿ ਅੱਜ ਵੀ ਮੰਗ ਕਰਦੇ ਹਾਂ ਕਿ ਜਿਹੜਾ ਗੋਗੀ ਵੀਰ ਆ, ਜਿਹਦੇ ਅੱਖ ਦੇ ਵਿੱਚ ਮਤਲਬ ਕਿ ਕੰਚ ਸਿਉਂਤਾ, ਉਸ ਡਾਕਟਰ ਤੇ ਵੀ ਕਾਰਵਾਈ ਹੋਣੀ ਚਾਹੀਦੀ ਆ, ਕਿਉਂਕਿ ਗਰੀਬ ਲੋਕਾਂ ਦਾ ਹਸਪਤਾਲ ਹੁੰਦਾ ਸਰਕਾਰੀ ਹਸਪਤਾਲ, ਕਿਉਂਕਿ ਉਹਨਾਂ ਦੀ ਜੇਬ 'ਚ ਤੇ ਪੈਸੇ ਨਹੀਂ ਹੁੰਦੇ। ਤਾਂ ਜਦੋਂ ਗਰੀਬ ਲੋਕ ਹਸਪਤਾਲਾਂ ਦੇ ਵਿੱਚ, ਸਰਕਾਰੀ ਹਸਪਤਾਲਾਂ ਦੇ ਵਿੱਚ ਆਉਂਦੇ ਨੇ, ਉੱਥੇ ਇਹੋ ਜਿਹੇ ਮਤਲਬ ਕਿ ਅਣਜਾਣ ਡਾਕਟਰਾਂ ਨੂੰ ਭਰਤੀ ਕਰਦੀ ਹੈ ਸਰਕਾਰ, ਜਿਹੜੇ ਗਰੀਬਾਂ ਤੇ ਮਤਲਬ ਕਿ
ਜਾਂ ਕਹਿ ਦਈਏ ਜਿਹੜੇ ਸਿੱਖਿਆਰਥੀ ਨੇ, ਜਿਹੜੇ ਸਿੱਖਦੇ ਨੇ, ਉਹਨਾਂ ਤੋਂ ਕੰਮ ਲੈਂਦੇ ਨੇ।
ਜਿਹੜੇ ਗਰੀਬਾਂ ਦੇ ਉੱਤੇ ਮਤਲਬ ਕਿ ਐਕਸਪੈਰੀਮੈਂਟ ਕਰਕੇ ਕੰਮ ਸਿੱਖਦੇ ਨੇ ਜਾਣੀ। ਤਾਂ ਇਸ ਕਰਕੇ ਮੈਂ ਪੰਜਾਬ ਸਰਕਾਰ ਤੋਂ ਮੰਗ ਕਰਦਾ ਹਾਂ ਵੀ ਜਿਹੜੇ ਇਹ ਵੀਰ ਗੋਗੀ ਹੈ, ਬਹੁਤ ਗਰੀਬ ਪਰਿਵਾਰ ਦਾ ਉਹ ਹੈ।
ਰਿਕਸ਼ਾ ਚਲਾਉਂਦਾ ਹੈ?
ਇਹ ਆਟੋ ਰਿਕਸ਼ਾ ਚਲਾਉਂਦਾ ਗਾ। ਇੱਥੇ ਛੋਟੀ ਮੋਟੀ ਦਿਹਾੜੀ ਕਰਕੇ ਆਪਦੇ ਬੱਚੇ ਪਾਲਦਾ। ਤਾਂ ਹੁਣ ਸਾਰਾ ਦਿਨ ਆਟੋ ਚਲਾ ਕੇ ਰਾਤ ਨੂੰ ਮਤਲਬ ਕਿ ਅੱਖ ਦੇ ਵਿੱਚ ਦਰਦ ਹੋਵੇ ਤਾਂ ਸੌਣਾ ਬੜਾ ਮੁਸ਼ਕਲ ਆ। ਤਾਂ ਇਸ ਕਰਕੇ ਪੰਜਾਬ ਸਰਕਾਰ ਤੋਂ ਮੰਗ ਕਰਦੇ ਹਾਂ, ਜ਼ਿਲ੍ਹੇ ਦੇ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਜਿਹੜੇ ਵੀ ਉਸ ਡਾਕਟਰ ਨੇ ਮਤਲਬ ਇਹ ਅਣਗਹਿਲੀ ਵਰਤੀ ਆ, ਉਸ ਤੇ ਬਣਦੀ ਕਾਰਵਾਈ ਕਰਕੇ ਜੇਲ੍ਹ ਦੇ ਵਿੱਚ ਪਹੁੰਚਾਇਆ ਜਾਵੇ।
ਡਾਕਟਰ ਦਾ ਨਾਮ ਪਤਾ ਉਹਦਾ ਕੁਛ?
ਡਾਕਟਰ ਦਾ ਕੋਈ ਨਾਮ ਨਹੀਂ ਪਤਾ।
ਰਿਪੋਰਟਾਂ ਹੈਗੀਆਂ ਸਾਰੀਆਂ।
ਰਿਪੋਰਟਾਂ ਹੈਗੀਆਂ ਨੇ?
ਤੇ ਰਿਪੋਰਟਾਂ ਦਿਓ ਸਾਨੂੰ, ਰਿਪੋਰਟਾਂ ਵੀ ਜਨਤਕ ਕਰਦੇ ਆ। ਤੇ ਕਣਚ ਰਿਹਾ, ਉਹਦੀ ਰਿਪੋਰਟ ਹੈਗੀ ਹੈ ਕਣਚ ਰਹੇ ਵਾਲੀ?
ਉਹ ਵੀ ਹੈਗੀ ਹੈ।
ਹੈਗੀ ਹੈ?
ਉਹ ਵੀ ਹੈਗੀ।
ਉਹ ਵੀ ਰਿਪੋਰਟ ਦਿਓ, ਡਾਕਟਰ ਦਾ ਵੀ ਰਿਪੋਰਟ।
ਕੰਚ ਤਾਂ ਸਾਹਮਣੇ ਦਿਖ ਹੀ ਰਿਹਾ।
ਹਾਂ, ਦਿਖੇ ਰਿਹਾ, ਚਲੋ।
ਕੰਚ ਸਾਹਮਣੇ ਦਿਸ ਰਿਹਾ ਜੀ। ਆਹ ਜਿਹੜੀ ਨਾੜ ਆ ਸਾਰੀ ਇਹ ਰੇਸ਼ੇ ਨਾਲ ਭਰ ਗਈ, ਇਹਦੇ ਵਿੱਚ ਰੇਸ਼ਾ ਵੀ ਪੈਣ ਲੱਗ ਗਿਆ ਹੁਣ ਜੀ। ਰੇਸ਼ਾ ਰੇਸ਼ਾ ਨਿਕਲਦਾ।
ਕੰਚ ਕਰਕੇ ਹੀ ਪੈਣ ਲੱਗ ਗਿਆ। ਤੇਰੇ ਅੱਗੇ ਵੀ ਯਾਨੀ ਕਿ ਦਿਮਾਗ ਤੇ ਵੀ ਗੱਲ ਜਾ ਸਕਦੀ ਹੈ।
ਦਿਮਾਗ ਤੇ ਮੈਂ ਡਾਕਟਰ ਕੋਲ ਰਾਏ ਲੈਤੀ ਸੀ, ਇਹ ਕਹਿੰਦਾ ਜੇ ਤੇਰੇ ਨਾੜਾਂ 'ਚ ਵਗ ਗਿਆ ਅੱਗੇ ਵੀ ਤੇਰੀ ਮੌਤ ਵੀ ਹੋ ਸਕਦੀ ਹੈ, ਕਹਿੰਦਾ ਇਹ।
ਕਾਏ ਬੱਚੇ ਨੇ ਤੇਰੇ?
ਮੇਰੇ ਦੋ ਬੱਚੇ ਨੇ ਜੀ। ਪਰਿਵਾਰ ਮੈਂ ਕਿਰਾਏ ਤੇ ਬੈਠਾ ਜੀ, ਕਿਰਾਇਆ ਮੈਂ 5000 ਰੁਪਏ ਭਰਦਾ। ਮੈਂ ਆਪ ਹੁਣ ਗਰੀਬ ਬੰਦਾ ਜੀ, ਹੁਣ ਇਹਦਾ ਇਲਾਜ ਵੀ ਕਰਾ ਰਿਹਾ ਹੁਣ ਮੈਂ ਵੀ, ਮਤਲਬ ਕਿ ਮੈਂ ਛੱਡ ਨਹੀਂ ਸਕਦਾ ਕੰਮ ਜੀ। ਜੇ ਇਹਦਾ ਇਲਾਜ ਕਰਾਊਂਗਾ ਤਾਂ ਮੈਂ ਤਾਂ ਘਰੋਂ ਭੁੱਖਾ ਮਰੂੰਗਾ ਜੀ।
ਇਹ ਤੇ ਕਿੰਨਾ ਕੁ ਖਰਚਾ ਕਿਹਾ ਹੈ?
ਇਹ ਤੇ ਮੈਨੂੰ ਰੇਖੀ ਤੋਂ ਆਹੀ ਗੱਲਬਾਤ ਕਰੀ ਸੀਗੀ। ਹਾਂ। ਉਹ ਕਹਿੰਦਾ ਵੀ ਤੇਰੇ ਕੋਲ 30,000 ਰੁਪਏ ਕਹਿੰਦਾ ਤਾਂ ਖਰਚਾ ਆ ਜਾਊਗਾ ਜੀ ਕਹਿੰਦਾ ਜੀ।
30 ਤੇ ਇਹ ਤੇ ਆਊ, ਬਾਕੀ ਕੰਮ ਛੁੱਟੂ।
ਕੰਮ ਛੁੱਟੂ ਮੇਰਾ ਜੀ।
ਜੇ ਕਹਿ ਦਈਏ ਤੈਨੂੰ ਲੱਖ ਰੁਪਈਏ ਤੱਕ, ਬੱਚੇ ਵੀ ਗਾਹਾਂ ਕੰਮ ਉਹਨਾਂ ਦਾ ਵੀ ਹੋਊਗਾ।
ਹਾਂ ਜੀ, ਹਾਂ ਜੀ।
ਹੈਂ, ਅਸੀਂ ਬੱਚਾ ਬੇਨਤੀ ਕਰਦੇ ਆ ਮਦਦ ਬਾਰੇ ਵੀ। ਯਾਰ ਵੀਰ ਦੇ ਕਣਚ ਰਹਿ ਗਿਆ, ਦੇਖ ਡਾਕਟਰ ਨੇ ਛੱਡਣ ਵਾਲੇ ਨੇ ਛੱਡਤਾ, ਉਧਰੋਂ ਤਾਂ ਕੁਛ ਇਹਨੂੰ ਮਿਲਦਾ ਨਹੀਂ, ਆਪਾਂ ਨੂੰ ਪਤਾ ਹੀ ਹੈ ਕਿਹੜਾ ਦੇਊਗਾ ਕੋਈ। ਯਾਰ ਇਹਦੀ ਜੇ ਮਦਦ ਵੀ ਕਰ ਦੋ। ਤੇਰਾ ਫੋਨ ਨੰਬਰ ਕਿੰਨਾ ਹੈ?
82888 ਜੀ।
82888, 82888।
54999।
54999। ਮਾਨਸਾ ਤੋਂ ਗੋਗੀ ਵਿਚਾਰਾ ਆਟੋ ਚਲਾਉਂਦਾ ਹੈ। ਕਣਚ ਦੇ ਆ ਦੇਖੋ, ਇੱਧਰਲੇ ਪਾਸੇ ਖੂੰਜੇ 'ਚ ਕਣਚ ਰਹਿ ਗਿਆ, ਤੁਹਾਨੂੰ ਪਤਾ ਇਹਦੀ ਮਦਦ ਹੋ ਸਕੇ ਯਾਰ ਕੋਈ ਜਿੰਨੀ ਵੀ ਕਰ ਦੋ। ਫੋਨ ਨੰਬਰ ਤੁਹਾਨੂੰ ਬਾਈ ਦਾ ਸਿੱਧਾ ਦਿੱਤਾ। ਤੁਸੀਂ ਵੇਖ ਰਹੇ ਹੋ KHOJ Khabar ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ground zero report. Video share ਵੀ ਕਰ ਦਿਓ, ਸ਼ੇਅਰ ਇਹਦੇ ਕਰਕੇ ਹੀ ਕਰ ਦਿਓ ਯਾਰ, ਕਮੈਂਟ ਵੀ ਕਰ ਦਿਓ ਤੇ ਲਾਈਕ ਜ਼ਰੂਰ ਕਰਿਓ। ਇਹਦੀ ਵੀਡੀਓ ਅੱਗੇ ਵਗ ਜੇ ਕਿਸੇ ਦਾਨੀ ਤੱਕ, ਇਹਦੀ ਅੱਖ ਦਾ ਆਪਰੇਸ਼ਨ ਹੋ ਜੇ। ਹੁਣ ਗਰੀਬ ਬੰਦੇ ਲਵੇ ਨਹੀਂ ਯਾਰ, 10,000 ਵੀ ਨਹੀਂ ਹੁੰਦਾ, ਜਿੰਨਾ ਖਾਂਦਾ ਹੈ, ਜਿੰਨਾ ਕਮਾਉਂਦਾ ਉਨਾ ਹੀ ਖਾਂਦਾ ਹੈ। ਕਿਰਾਏ ਤੇ ਬੈਠਾ, ਉਹਦੇ ਨਾਲ ਵੀ ਨਹੀਂ ਸਰਦਾ। ਲਾਪਰਵਾਹੀਆਂ ਡਾਕਟਰਾਂ ਦੀਆਂ ਗਰੀਬ ਪਰਿਵਾਰਾਂ ਨੂੰ ਚੁੱਕਣੀਆਂ ਪੈ ਰਹੀਆਂ ਨੇ। ਅੱਗੇ ਪਤਾ ਨਹੀਂ ਕੀ ਬਣੂਗਾ ਪਰਿਵਾਰ ਦਾ, ਇਹ ਆਉਣ ਵਾਲਾ ਸਮਾਂ ਦੱਸੂਗਾ। ਪਰ ਤੁਸੀਂ ਜੇ ਕੋਈ ਹੈਗਾ ਦਾਨੀ ਯਾਰ, ਹੋਰ ਲੰਗਰ 3000 ਕਰੋੜ ਦਾ ਆਪਾਂ ਸਰਹੰਦ ਲਾ ਦਿੰਦੇ ਆ ਕਹਿੰਦੇ 3 ਦਿਨਾਂ 'ਚ। ਇੱਥੇ ਤਾਂ ਬਾਈ ਦਾ 30,000, 40,000 ਦੀ ਲੋੜ ਹੈ, 50,000 ਦੀ। ਕੋਈ ਕਰ ਸਕਦਾ, ਕੋਈ 5000 ਪਾ ਦਿਓ, ਕੋਈ ਦੋ, ਇਹਦੇ ਨਾਲ ਫੋਨ ਤੇ ਗੱਲ ਕਰ ਲਿਓ ਬਾਈ ਨਾਲ, ਜਿਵੇਂ ਵੀ ਕਹੂਗਾ ਇਹਦੀ ਮਦਦ ਕਰੋ ਯਾਰ। ਬਾਕੀ ਸਾਰੇ ਦੋਸਤਾਂ ਮਿੱਤਰਾਂ ਨੂੰ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਕੀ ਕਾਮਰੇਡ ਭਰਾ ਖੜੇ ਨੇ, ਲਾਲ ਸਲਾਮ। ਲਾਲ ਸਲਾਮ ਤਾਂ ਕਹਿੰਦਾ, ਫਤਿਹ ਵੀ ਬੁਲਾ ਦਿੰਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਬਾਈ ਦੇ ਦੱਸਣ ਮੁਤਾਬਕ ਇਹਦਾ ਘਰ ਹੈ, ਜਦੋਂ ਮੀਂਹ ਪਿਆ ਲਗਾਤਾਰ 35-40 ਘੰਟੇ ਪਿੱਛੇ 3-4 ਦਿਨ, ਉਦੋਂ ਇਹਦਾ ਘਰ ਡਿੱਗ ਗਿਆ ਬਰਸਾਤਾਂ ਚ ਗੋਗੀ ਦਾ। ਇਹ ਕਹਿੰਦਾ, ਬਾਈ ਕਹਿੰਦਾ, ਮੈਂ ਦੱਸਣ ਮੁਤਾਬਕ ਫਿਰ ਤੁਸੀਂ ਫਿਰ ਘਰ ਛੱਡ ਕੇ ਉਰੇ ਆਏ ਬੱਚੇ ਪਾਲਣ ਦੇ ਮਾਰੇ?
ਨਹੀਂ, ਬੱਚੇ ਉਰੇ ਸੀ, ਮਤਲਬ ਪਹਿਲਾਂ ਦੁਖੀ ਸੀ ਜੀ, ਪਰਿਵਾਰ ਬਹੁਤ ਦੁਖੀ ਸੀ ਜੀ। ਮੈਂ ਇੱਥੇ ਫਿਰ ਮਿਹਨਤ ਕਰਨ ਲੱਗਾ ਜੀ।
ਹਾਂ ਬਾਈ ਜੀ, ਕੀ ਗੱਲਬਾਤ ਹੈ?
ਮੈਂ ਉਰੇ ਲਾ ਆਪਣੇ ਘਰ ਡਿੱਗ ਪਿਆ ਸੀ ਮੇਰਾ ਜੀ।
ਘਰ ਡਿੱਗ ਗਿਆ ਸੀ?
ਹਾਂਜੀ, ਘਰ ਡਿੱਗ ਪਿਆ, ਮੀਂਹ ਬਹੁਤ ਪੈਣ ਲੱਗ ਗਿਆ, ਬਰਸਾਤਾਂ ਬਹੁਤ।
ਕਿਹੜੀ ਜਗ੍ਹਾ ਆਪਣਾ?
ਆਪਣਾ ਬੋਹਾ ਪਿੰਡ ਹੈ ਜੀ।
ਅੱਛਾ, ਬੋਹੇ ਤੋਂ ਮਾਨਸਾ ਆ ਗਏ।
ਮਾਨਸਾ ਇੱਕ ਇੱਥੇ ਆ ਕੇ ਵੀ ਜਦ ਮੈਂ ਆਪਣੇ ਪਿਓ ਦਾ ਇਲਾਜ ਕਰਾ ਲੂੰਗਾ ਜੀ।
ਠੀਕ ਹੈ।
ਇਲਾਜ ਕਰਾਉਣ ਦੇ ਮਤਲਬ ਫਿਰ ਇੱਥੇ ਕਿਰਾਏ ਤੇ ਰਹਿਣ ਲੱਗਿਆ, ਨਾਲੇ ਮੈਂ ਆਪਣੇ ਪਿਓ ਦਾ ਇਲਾਜ ਕਰਾਈ ਜਾਂਦਾ ਜੀ।
ਹਾਂ।
ਇਲਾਜ ਕਰਾਉਣ ਦੇ ਬਾਅਦ ਮਤਲਬ ਕਿ ਮੇਰਾ ਐਕਸੀਡੈਂਟ ਹੋ ਗਿਆ ਜੀ। ਐਕਸੀਡੈਂਟ ਦੇ ਵਿੱਚ ਮੇਰਾ ਆਪਰੇਸ਼ਨ ਕਰਿਆ ਗਿਆ ਸਰਕਾਰੀ ਹਸਪਤਾਲ 'ਚ ਜੀ। ਆਪਰੇਸ਼ਨ ਕਰਨ ਦੇ ਬਾਅਦ ਮੇਰਾ ਕੰਚ ਵਿੱਚ ਰਹਿ ਗਿਆ ਜੀ। ਇਹ ਸਾਲ ਬਾਅਦ ਮੇਰੇ ਪਤਾ ਲੱਗਿਆ ਵਿੱਚ ਨਾੜਾਂ ਦੇ ਵਿੱਚੋਂ ਰੇਸ਼ਾ ਵਗਣ ਲੱਗ ਗਿਆ ਤੇ ਕੰਚ ਹੁਣ ਬਾਹਰ ਨਿਕਲਿਆ ਆਇਆ, ਹੁਣ ਇੰਨੀ ਪੱਚਰ ਪੂਰੀ ਨਿਕਲਦੀ ਆ ਹੁਣ।
ਦੇਖ ਸਕਦੇ ਹੋ ਦੋਸਤੋ, ਪਿੰਡ ਵੀ ਛੱਡਣਾ ਪੈ ਗਿਆ ਕਿਉਂ ਬਰਸਾਤ ਨੇ ਘਰ ਗੇਰਤਾ। ਬੱਚੇ ਨੇ ਦੋ, ਇਹਨੂੰ ਇਹ ਹੋ ਗਿਆ ਵੀ ਬਾਪ ਦਾ ਇਲਾਜ ਕਰਾਉਣਾ, ਚੱਲ ਬੱਚੇ ਪਾਲਣੇ ਨੇ, ਸ਼ਹਿਰ 'ਚ ਚਲੇ ਜਾਂਦੇ ਆ। ਉਰੇ 5000 ਮਹੀਨੇ ਤੇ ਕਿਰਾਏ ਤੇ ਘਰ ਲੈ ਲਿਆ। ਤੁਸੀਂ ਗੱਲ ਸੁਣਨ ਵਾਲੀ ਹੈਗੀ। ਤੇ ਉਸ ਤੋਂ ਬਾਅਦ ਐਕਸੀਡੈਂਟ ਹੋ ਗਿਆ। ਡਾਕਟਰਾਂ ਨੇ ਦੇਖੋ ਤੁਸੀਂ ਇਸੇ ਤੇ ਉਹ ਕਰਨ ਲੱਗੇ ਸਿੱਖਣ ਸਿਖਿਆਰਥੀ, ਜਾਨੀ ਕਿ ਇਸੇ ਤੇ ਇਹਦੀ ਅੱਖ ਦੇ ਵਿੱਚ ਕਣਚ ਛੱਡਤਾ। ਹੁਣ ਇਹ ਆਪਦਾ ਇਲਾਜ ਕਰਾਵੇ ਕਿ ਬਾਪ ਦਾ ਇਲਾਜ ਕਰਾਵੇ ਕਿ ਕਿਰਾਇਆ ਭਰੇ? ਬੇਨਤੀ ਕਰਦੇ ਮੁੱਖ ਮੰਤਰੀ ਸਾਹਿਬ ਕਿ ਇਹੋ ਜਿਹੇ ਗਰੀਬਾਂ ਕਨੀ ਦੇਖੋ। ਮਾਨਸਾ ਸ਼ਹਿਰ ਦੀ ਗੱਲ ਹੈਗੀ ਇਹ। ਹੁਣ ਦੇਖ ਲਓ ਵੀ ਬਾਈ ਦੇ ਕੀ ਹਾਲਾਤ ਨੇ, ਪਿੰਡ ਵੀ ਛੁੱਟ ਗਿਆ, ਘਰ ਵੀ ਢਹਿ ਗਿਆ, ਬਾਪ ਦਾ ਵੀ ਉਧਰ ਪਤਾ ਨਹੀਂ ਬਚੂ ਨਾ ਬਚੂ, ਆਪਦੀ ਅੱਖ ਵੀ ਗਮਾਉਣ ਵਾਲਾ ਕੰਮ ਹੈ, ਰੇਸਾ ਪੈਣ ਲੱਗ ਗਿਆ ਅੱਖ ਦੇ ਵਿੱਚ ਕਣਚ ਪੈਣ ਦੇ ਕਾਰਨ।